ਅਸਸਲਾਮੁਅਲੈਕਮ ਜੀ ਸਤਿ ਸ੍ਰੀ ਅਕਾਲ ਮਿੱਤਰਾਂ ਮੈਂ ਆਪਸੇ ਬਿਲਕੁਲ ਠੀਕ-ਠਾਕ ਹੋ ਗਿਆ ਰੱਬ ਪਰਵਾਨਾ ਚੜ੍ਹਦੀ ਕਲਾ 'ਚ ਰੱਖੇ ਅੱਛੇ ਜੀ ਅੱਜ ਅਸੀਂ ਅੱਜ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਪਰਡਿਕਸ਼ਨ ਦੇ ਬਾਰੇ ਵਿੱਚ 96 ਕਰੋੜ ਖਾਲਸਾ ਦੇ ਬਾਰੇ ਵਿੱਚ ਐਦੀ ਜਿਹੜੀ ਪ੍ਰੈਡਿਕਸ਼ਨ ਹੈ ਉਹਦੇ ਬਾਰੇ ਵਿੱਚ ਤੁਸੀਂ ਅਕਸਰ ਹੀ ਗੱਲਾਂ ਸੁਣੀਆਂ ਹੋਣਗੀਆਂ ਅੱਜ ਤੁਹਾਡੇ ਨਾਲ ਲੇਟੈਸਟ ਇੱਕ ਅਹਿਮ ਕਿਸਮ ਦੀ ਜਿਹੜੀ ਚੀਜ਼ ਅਸੀਂ ਸ਼ੇਅਰ ਕਰਾਂਗੇ 96 ਕਰੋੜ ਖਾਲਸਾ ਕੀ ਹੈ ਤੇ ਐਦੀ ਪ੍ਰੈਡਿਕਸ਼ਨ ਨੂੰ ਲੈ ਕੇ ਕੀ ਚੀਜ਼ਾਂ ਨੇ ਜਿਹੜੀਆਂ ਐਦੇ ਨਾਲ ਕਨੈਕਟ ਕੀਤੀਆਂ ਜਾਂਦੀਆਂ ਨੇ ਅਜੇ ਵੀਡੀਓ ਦੇਖਨੇ ਆ ਪਹਿਲਾਂ ਵੀਡੀਓ ਦੇਖਨੇ ਆ ਜਾਣਕਾਰੀਆਂ ਸਿੱਖਣਨੇ ਆ ਫਿਰ ਤੁਹਾਡੇ ਨਾਲ ਮਜ਼ੀਦ ਗੱਲ ਕਰਾਂਗੇ ਵੀਡੀਓ ਤੁਸੀਂ ਆਖਰ ਤੱਕ ਦੇਖਣੀ ਹੈ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ ਸੋ ਚਲਦੇ ਆਂ ਦੇਖਦੇ ਆਂ ਵੀਡੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਤੁਹਾਨੂੰ ਦੱਸਾਂਗੇ 96 ਕਰੋੜ ਖਾਲਸਾ ਦਾ ਇਤਿਹਾਸ ਅਤੇ ਉਸ ਦਾ ਅਰਥ ਕੀ ਹੈ ਅਤੇ ਖਾਲਸਾ ਰਾਜ ਕਿਸ ਤਰ੍ਹਾਂ ਆਊਗਾ ਤੁਸੀਂ ਬਹੁਤ ਸਾਰੇ ਨਿਹੰਗ ਸਿੰਘਾਂ ਦੇ ਕੋਲ ਅਤੇ ਸੋਸ਼ਲ ਮੀਡੀਆ ਉੱਤੇ ਇਹ ਸ਼ਬਦ ਜ਼ਰੂਰ ਸੁਨਿਆ ਹੋਵੇਗਾ 96 ਕਰੋੜੀ ਖਾਲਸਾ ਨਿਹੰਗ ਸਿੰਘਾਂ ਦੇ ਦਲਾਂ ਅਤੇ ਗੱਡੀਆਂ ਦੇ ਉੱਤੇ ਵੀ ਅਕਸਰ ਇਹ ਲਿਖਿਆ ਮਿਲਦਾ ਹੈ ਬੁੱਢਾ ਦਲ 96 ਕਰੋੜੀ ਖਾਲਸਾ ਇਸ ਲਈ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਸਵਾਲ ਜ਼ਰੂਰ ਹੋਵੇਗਾ ਇਹ 96 ਕਰੋੜੀ ਖਾਲਸਾ ਦਾ ਅਰਥ ਕੀ ਹੈ ਬਹੁਤ ਸਾਰੇ ਧਾਰਮਿਕ ਗੀਤ ਵੀ ਆਏ ਨੇ ਅੱਜ ਆਪਾਂ 96 ਕਰੋੜੀ ਖਾਲਸੇ ਦੇ ਵਿਸ਼ੇ ਬਾਰੇ ਗੱਲ ਕਰਾਂਗੇ ਕਿ 96 ਕਰੋੜੀ ਦਾ ਅਰਥ ਕੀ ਹੈ 96 ਕਰੋੜ ਖਾਲਸਾ ਕਦੋਂ ਆਵੇਗਾ ਪਹਿਲਾਂ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਪੰਗਤੀ ਦਾ ਜ਼ਿਕਰ ਜ਼ਰੂਰ ਕਰਾਂਗੇ 18 ਭਾਰ ਬਨਸਪਤੀ ਮਲਣੀ 96 ਕਰੋੜ ਮੇਗਮਾਲਾ ਪਾਣੀ ਹਰਿਆ ਜਿਵੇਂ 96 ਕਰੋੜ ਬੱਦਲ ਗਾਇਦੇ ਨੇ ਤਾਂ ਧਰਤੀ ਉੱਤੇ ਪਰਲੋ ਆ ਜਾਂਦੀ ਹੈ ਇੰਨਾ ਜ਼ਿਆਦਾ ਮੀਂਹ ਪੈਂਦਾ ਹੈ ਕਿ ਚਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ ਤਾਂ 96 ਕਰੋੜੀ ਤੋਂ ਇਹ ਪਾਵ ਲਿਆ ਜਾਂਦਾ ਹੈ ਜਦੋਂ ਗੁਰੂ ਦਾ ਖਾਲਸਾ 96 ਕਰੋੜ ਬੱਦਲਾ ਵਾਂਗੂ ਗਾਇਦਾ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ ਮਤਲਬ ਕਿ ਗੁਰੂ ਪੰਥ ਵਾਸਤੇ ਇੱਕ ਅਲੰਕਰ ਵਜੋਂ 96 ਕਰੋੜੀ ਸ਼ਬਦ ਵਰਤਿਆ ਜਾਂਦਾ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਤਖਤ ਸ੍ਰੀ ਹਜੂਰ ਸਾਹਿਬ ਨੰਨ੍ਹ ਇਹ ਜ਼ਰੂਰ ਗਏ ਹੋਣਗੇ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਜਿਸਦਾ ਨਾਮ ਹੈ ਮਾਲ ਟੇਕੜੀ ਸਾਹਿਬ ਐਸੇ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਇੱਕ ਗੁਪਤ ਖਜ਼ਾਨੇ ਦੀ ਜਗ੍ਹਾ ਵੀ ਸੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾ ਨੂੰ ਇਸ ਖਜ਼ਾਨੇ ਦੀ ਰਾਖੀ ਕਰਨ ਲਈ ਭੇਜਿਆ ਸੀ ਇਹ ਫਕੀਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਤੋਂ ਲੈ ਕੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੱਕ ਇਸ ਸਥਾਨ ਦੀ ਰਾਖੀ ਕਰਦਾ ਰਿਹਾ ਜਿਸ ਦੇ ਲਈ ਇਸ ਫਕੀਰ ਨੂੰ ਦੋ ਮੋਰਾ ਰੋਜ਼ ਮਿਲਦੀਆਂ ਸਨ ਜਦੋਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਨਿਹੜੇ ਆਏ ਤਾਂ ਖਾਲਸਾ ਹੀ ਫੌਜਾਂ ਨੇ ਗੁਰੂ ਸਾਹਿਬ ਤੋਂ ਤਨਖਾਹ ਮੰਗਿਆ ਤੇ ਨਾਲ ਹੀ ਆਪਣੇ ਘਰ ਜਾਣ ਦੀ ਆਗਿਆ ਵੀ ਮੰਗੀ। ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਕਿਹਾ ਕਿ ਗੁਰਦੁਆਰਾ ਮਾਲ ਟੇਕੜੀ ਥਾਂ ਤੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਖਜ਼ਾਨਾ ਹੈ ਉਹ ਲੈ ਕੇ ਆਓ। ਭਾਈ ਦਇਆ ਸਿੰਘ ਤੇ ਧਰਮ ਸਿੰਘ ਦੀ ਫੌਜ ਇਸ ਖਜ਼ਾਨੇ ਨੂੰ ਬੈਲਗੱਡੀਆਂ ਉੱਤੇ ਭੜਕੇ ਗੁਰੂ ਸਾਹਿਬ ਦੇ ਸਾਹਮਣੇ ਲੈ ਕੇ ਆਈ। ਉੱਥੇ ਗੁਰੂ ਸਾਹਿਬ ਨੇ ਟਾਲਾਂ 'ਤੇ ਭੜਕੇ ਫੌਜਾਂ ਨੂੰ ਮੋਹਰਾ ਵੰਡੀਆਂ। ਅਜੇ ਬਾਕੀ ਬਟਿਆ ਹੋਇਆ ਖਜ਼ਾਨਾ ਦਸਮ ਆਸ਼ੀਰਵਦ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਦੁਆਰਾ ਮਾਲ ਟੇਕੜੀ ਤੇ ਰੱਖ ਦਿੱਤਾ ਸਿੰਘਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਕਿਹਾ ਕਿ 96 ਕਰੋੜ ਖਾਲਸਾ ਸਜੇਗਾ ਉਦੋਂ ਇਸ ਖਜ਼ਾਨੇ ਦਾ 2.5 ਦਿਨ ਅਟੁੱਟ ਲੰਗਰ ਵਰਤੇਗਾ ਇੱਕ ਅਰਥ ਇਹ ਵੀ ਮੰਨਿਆ ਜਾਂਦਾ ਹੈ ਕਿ 96 ਕਰੋੜ ਖਾਲਸੇ ਦਾ ਅਰਥ ਹੈ ਜੋ ਨਿਹੰਗ ਸਿੰਘਾਂ ਦਾ ਮੁਖੀ ਹੁੰਦਾ ਹੈ ਜਥੇਦਾਰ ਹੁੰਦਾ ਹੈ ਉਸ ਦੇ ਵਾਸਤੇ ਵੀ ਇਹ ਸ਼ਬਦ ਵਰਤਿਆ ਜਾਂਦਾ ਹੈ 96 ਕਰੋੜ ਖਾਲਸਾ 96 ਕਰੋੜ ਦਾ ਅਰਥ ਹੁੰਦਾ ਹੈ ਕਿ ਇੱਕ ਤਰ੍ਹਾਂ ਨਾਲ ਉਸ ਦੇ ਰਤਬੇ ਵਜੋਂ ਇਸ ਤਰ੍ਹਾਂ ਕੁਝ ਲੋਕ ਇਹ ਵੀ ਮੰਨਦੇ ਹਨ ਕਿ ਆਪਣੇ ਮਨੁੱਖੀ ਸਰੀਰ ਵਿੱਚ ਸਿਰ ਤੋਂ ਪੈਰਾਂ ਤੱਕ ਨੇ ਕਰੋੜ ਰੋਮ ਹੁੰਦੇ ਹਨ ਅਤੇ ਜੋ ਰੋਮ ਰੋਮ ਵਿੱਚ ਵਾਹਿਗੁਰੂ ਮੰਤਰ ਤੇ ਹੁੰਦਾ ਹੈ ਉਸ ਨੂੰ ਹੀ 96 ਕਰੋੜੀ ਆਖਿਆ ਜਾਂਦਾ ਹੈ ਇਸ ਤਰ੍ਹਾਂ ਇੱਕ ਵਾਰ ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਨੂੰ ਵਾਤਲਾਬ ਕਰਦੇ ਹੋਏ ਪੁੱਛਿਆ ਕਿ ਪਾਸ਼ਾ ਜੀ ਆਪ 96 ਕਰੋੜੀ ਖਾਲਸਾ ਦੀ ਗੱਲ ਕਰਦੇ ਹੋ ਸਿੰਘ ਤਾਂ ਇੱਕ ਵੀ ਨਹੀਂ ਸਾਜ ਰਿਹਾ ਮੁਗਲ ਹਕੂਮਤ ਹਰ ਕਿਸੇ ਨੂੰ ਕਤਲ ਕਰ ਦਿੰਦੀ ਹੈ 96 ਕਰੋੜ ਖਾਲਸਾ ਕਦੋਂ ਆਵੇਗਾ ਅਤੇ ਕਲਗੀਧਰ ਪਾਸ਼ਾ ਨੇ ਫਰਮਾਨ ਕਰਦੇ ਹੋਏ ਕਿਹਾ ਕਿ ਭਾਈ ਦਇਆ ਸਿੰਘ ਜੀ ਸਮਾਂ ਆਊਗਾ ਜਦੋਂ 96 ਕਰੋੜ ਖਾਲਸਾ ਪ੍ਰਗਟ ਹੋਵੇਗਾ ਅਤੇ ਅਸੀਂ ਉਦੋਂ ਹਵਾ ਵੀ ਇਹੋ ਜੀ ਚਲਾ ਦੇਵਾਂਗੇ ਕਿ ਜਿਸ ਨੂੰ ਵੀ ਉਹ ਹਵਾ ਲੱਗੂਗੀ ਉਹ ਗੁਰੂ ਦਾ ਸਿੰਘ ਬਣ ਜਾਵੇਗਾ ਤੇ 96 ਕਰੋੜ ਤੋਂ ਭਾਵ ਲਿਆ ਜਾਂਦਾ ਹੈ ਕਿ ਬਹੁਤ سارے ਲੋਕ ਸਿੰਘ ਬਣ ਜਾਣਗੇ ਜਿਵੇਂ ਹੁਣ ਗਿਣਤੀ ਦੇ ਹਿਸਾਬ ਨਾਲ ਸਿੰਘਾਂ ਦੀ ਗਿਣਤੀ ਨੂੰ 2 ਕਰੋੜ ਕਹਿ ਦਿੰਦੇ ਹਨ ਜਾਂ ਫਿਰ 2.5 ਕਰੋੜ ਕਹਿ ਦਿੰਦੇ ਹਨ ਪਰ ਸਿੱਧਕੀ ਸਿੱਖ ਮੰਨਦੇ ਹਨ ਕਿ ਕਲਗੀਆਂ ਵਾਲੇ ਪਾਸ਼ਾ ਨੇ 96 ਕਰੋੜ ਖਾਲਸਾ ਸਾਜਿਆ ਹੋਇਆ ਹੈ ਜਿਹੜਾ ਕਿ ਗੁਪਤ ਰੂਪ ਵਿੱਚ ਹੈ ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਹਨ ਜੋ ਕਿ ਗੁਰੂ ਦੇ ਪਿਆਰਿਆਂ ਦੀ ਮਦਦ ਕਰਦੇ ਹਨ ਹੁਣ ਤੁਹਾਨੂੰ ਦੱਸਾਂਗੇ ਕਿ 100 ਸਾਖੀ ਦੇ ਅਨੁਸਾਰ ਕਿਸ ਤਰ੍ਹਾਂ ਖਾਲਸਾ ਆ ਜਾਵੇਗਾ ਕਿਹੜੀ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਉਣ ਵਾਲਾ ਹੈ ਸੋਸਾਖੀ ਵਿੱਚ ਦਸਮ ਪਤਸ਼ਰਿ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਭਵਿੱਖ ਬਾਰੇ ਕੀ ਕੁਝ ਲਿਖਿਆ ਹੋਇਆ ਹੈ ਹੁਣ ਆਪਾਂ ਉਸ ਬਾਰੇ ਗੱਲ ਕਰਾਂਗੇ ਵੈਸੇ ਇਹਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 500 ਤੋਂ ਵੱਧ ਭਵਿੱਖਵਾਨੀਆਂ ਕੀਤੀਆਂ ਪਰ ਜਿੰਨਾਂ ਵਿੱਚੋਂ ਆਪਾਂ ਕੁਝ ਹੈਰਾਨ ਕਰ ਦੇਣ ਵਾਲੀਆਂ ਭਵਿੱਖਵਾਨੀਆਂ ਬਾਰੇ ਹੀ ਗੱਲ ਕਰਾਂਗੇ ਇਸ ਸੋਸਾਖੀ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਵੰਡ ਬਾਰੇ ਪਹਿਲਾਂ ਹੀ ਲਿਖਿਆ ਹੋਇਆ ਸੀ ਸੋਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਵਿੱਚ ਇੱਕ ਵਿਧਵਾ ਔਰਤ ਦਾ ਰਾਜ ਆ ਜਾਊਗਾ ਵਿਧਵਾ ਔਰ ਦਾ ਰਾਜ ਮਤਲਬ ਇੰਦਰਾ ਗਾਂਧੀ ਦਾ ਰਾਜ ਐ ਸੋ ਸਾਕੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਖਾਲਸਾ ਰਾਜ ਦਾ ਵੀ ਜ਼ਿਕਰ ਕੀਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਾਕੀ ਵਿੱਚ ਪਹਿਲਾਂ ਹੀ ਲਿਖਿਆ ਹੋਇਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਊਗਾ ਇਸ ਰਾਜ ਵਿੱਚ ਹਿੰਦੂ ਮੁਸਲਮਾਨ ਸਾਰੇ ਨਾਲ ਕੇ ਰਹਿਣਗੇ ਸੋ ਸਾਕੀ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੋਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਜਾਣ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਭਾਰਤ ਉੱਤੇ ਆ ਜਾਊਗਾ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਸੋ ਸਾਕੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਅੰਗਰੇਜ਼ਾਂ ਦੇ ਰਾਜ ਜਾਣ ਤੋਂ ਬਾਅਦ ਆਤ ਵਿੱਚ ਇੱਕ ਬਹੁਤ ਵੱਡੀ ਜੰਗ ਹੋਵੇਗੀ ਜਿਸ ਵਿੱਚੋਂ ਪਾਕ ਨਾਮ ਦਾ ਦੇਸ਼ ਅਲੱਗ ਹੋ ਜਾਊਗਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਦੋਂ ਅੰਗਰੇਜ਼ ਭਾਰਤ ਛੱਡ ਕੇ ਗਏ ਪਾਕ ਨਾਮ ਦਾ ਦੇਸ਼ ਭਾਰਤ ਨਾਲੋਂ ਅਲੱਗ ਹੋ ਗਿਆ ਸੋਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਝੀਹਾ ਵੀ ਲਿਖਿਆ ਹੋਇਆ ਹੈ ਇਸ ਵੰਡ ਤੋਂ ਬਾਅਦ ਭਾਰਤ ਵਿੱਚ ਦੋ ਤਿੰਨ ਜੰਗਾਂ ਹੋਰ ਲੱਗਣਗੀਆਂ ਅਤੇ ਇਸ ਜੰਗ ਵਿੱਚ ਬੰਗਲਾਦੇਸ਼ ਅਲੱਗ ਹੋ ਜਾਊਗਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੰਗਲਾਦੇਸ਼ ਪਹਿਲਾਂ ਭਾਰਤ ਦਾ ਹਿੱਸਾ ਸੀ ਹੁਣ ਬੰਗਲਾਦੇਸ਼ ਪਾਕਿਸਤਾਨ ਨਾਲੋਂ ਅਲੱਗ ਹੋ ਚੁੱਕਿਆ ਹੈ 1971 ਵਿੱਚ ਬੰਗਲਾਦੇਸ਼ ਪਾਕਿਸਤਾਨ ਨਾਲੋਂ ਅਲੱਗ ਹੋ ਗਿਆ ਸੀ ਸੋਸਾਕੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਉੱਤੇ ਇੱਕ ਵਿਧਵਾ ਦਾ ਰਾਜ ਆ ਜਾਊਗਾ ਜਿਸ ਬਾਰੇ ਸੋਸਾਕੀ ਵਿੱਚ ਲਾਈਨਾਂ ਕੁਝ ਇਸ ਤਰ੍ਹਾਂ ਲਿਖੀਆਂ ਹੋਈਆਂ ਹਨ ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੇ ਖੁਰ ਭਿੱਜੇ ਕੋੜੇ ਕਾ ਹਰਮੰਦਰ ਮੇ ਆਨ ਇਨ੍ਹਾਂ ਲਾਈਨਾਂ ਦਾ ਅਰਥ ਹੈ ਕਿ ਭਾਰਤ ਉੱਤੇ ਇੱਕ ਵਿਧਵਾ ਔਰਤ ਦਾ ਰਾਜ ਆ ਜਾਊਗਾ ਜਦੋਂ ਇਹ ਰਾਜ ਭਾਰਤ ਉੱਤੇ ਆਊਗਾ ਤੇ ਫੌਜਾਂ ਹਰਮੰਦਰ ਸਾਹਿਬ ਉੱਤੇ ਚੜ ਕੇ ਗਿਆ ਅਜੇ ਇੰਨਾ ਖੂਨ ਵਹੂਗਾ ਕਿ ਕੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਊਗਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1984 ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਉੱਤੇ ਅਟੈਕ ਕਰਵਾਇਆ ਜਿਸ ਬਾਰੇ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ ਦੂਜੇ ਪਾਸੇ ਦੇਖੀਏ ਤਾਂ 1971 ਦੀ ਗੱਲ ਹੈ ਜਦੋਂ ਪਾਕਤ ਅਤੇ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀ ਇਹ ਜੰਗ 14 ਦਸੰਬਰ 1971 ਨੂੰ ਸ਼ੁਰੂ ਹੋਈ ਅੱਜ 17 ਦਸੰਬਰ 1971 ਨੂੰ ਖਤਮ ਹੋ ਗਈ ਸੀ ਉਸ ਵੇਲੇ ਜਰਨਲ ਜੱਜਾ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਸੀ ਉਸ ਸਮੇਂ ਭਾਰਤ ਵਿੱਚ ਬਲੈਕਆਊਟ ਲੱਗਾ ਹੋਇਆ ਸੀ ਬਲੈਕਆਊਟ ਦਾ ਮਤਲਬ ਹੁੰਦਾ ਹੈ ਕਿ ਨਾ ਕੋਈ ਬੰਦਾ ਦੀਵਾ ਜਾਂ ਬੱਤੀ ਜਲਾ ਸਕਦਾ ਹੈ ਉਸ ਟਾਈਮ ਇੱਕ ਸਿੱਖ ਨੇ ਅਜੀਹਾ ਯੁੱਧ ਲੜਿਆ ਕਿ ਪਾਕਿਸਤਾਨ ਨੂੰ ਭਾਰਤ ਦੇ ਸਾਹਮਣੇ ਹਥਿਆਰ ਸੁਟਣੇ ਪਏ ਜਰਨਲ ਜਗਜੀਤ ਸਿੰਘ ਉਸ ਸਿੱਖ ਦਾ ਨਾਮ ਸੀ ਜਿਸ ਨੇ ਪਾਕਿਸਤਾਨ ਦੇ 93 ਹਜ਼ਾਰ ਸੈਨਿਕਾਂ ਨੂੰ ਆਪਦੇ ਅੱਗੇ ਝੁਕਾ ਦਿੱਤਾ ਇਸ ਤਰ੍ਹਾਂ 17 ਦਸੰਬਰ 1971 ਨੂੰ ਪਾਕ ਪਾਕਿਸਤਾਨ ਨੇ ਆਵਦੀ ਹਾਰ ਕਬੂਲ ਕਰ ਲਈ ਸੀ ਅਤੇ 18 ਦਸੰਬਰ 1971 ਨੂੰ ਬੰਗਲਾਦੇਸ਼ ਇੱਕ ਅਲੱਗ ਦੇਸ਼ ਦੇ ਰੂਪ ਵਿੱਚ ਬਣ ਗਿਆ ਸੀ ਇਸ ਬਾਰੇ ਜਿਕਰ ਸੋਸਾਖੀ ਵਿੱਚ ਪਹਿਲਾਂ ਹੀ ਮਿਲਦਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਇਹ ਸਭ ਕੁਝ ਲਿਖ ਦਿੱਤਾ ਸੀ ਸੋਸਾਖੀ ਵਿੱਚ ਜਿਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਉਣ ਬਾਰੇ ਖਾਲਸਾ ਰਾਜ ਬਾਰੇ ਲਿਖਦੇ ਹਨ ਪਰ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਵੇਗਾ ਮਲੇਸ਼ ਖਾਲਸੇ ਦਾ ਮਤਲਬ ਹੁੰਦਾ ਹੈ ਪੈਸੇ ਅਤੇ ਮੂਹ ਮਾਇਆ ਵਿੱਚ ਫਸਿਆ ਹੋਇਆ ਪਰਾਈਆਂ ਔਰਤਾਂ ਨਾਲ ਸੰਗ ਕਰਨ ਵਾਲਾ ਉਹ ਬੰਦਾ ਜੋ ਆਪਦੇ ਫਾਇਦੇ ਲਈ ਦੇਸ਼ ਨੂੰ ਹੀ ਵੇਚ ਦਵੇ ਅਮਰਤਪਾਨ ਕਰਕੇ ਵੀ ਸ਼ਰਾਬ ਦੀ ਵਰਤੋਂ ਕਰਦਾ ਹੋਵੇ ਇਸ ਨੂੰ ਮਲੇਸ਼ ਖਾਲਸਾ ਕਿਹਾ ਜਾਂਦਾ ਹੈ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੋ ਸਾਕੀ ਵਿੱਚ ਲਿਖਿਆ ਹੋਇਆ ਹੈ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਊਗਾ ਜੋ ਕਿ ਪੂਰੀ ਦੁਨੀਆ ਵਿੱਚ ਬਹੁਤ ਜ਼ਿਆਦਾ ਹੋਊਗਾ ਸੋ ਸਾਕੀ ਵਿੱਚ ਪਹਿਲਾਂ ਵੀ ਲਿਖਿਆ ਹੋਇਆ ਹੈ ਕਿ ਪਾਕਿਸਤਾਨ ਅਤੇ ਭਾਰਤ ਦੀ ਜੰਗ ਹੋਵੇਗੀ ਇਸ ਜੰਗ ਵਿੱਚ ਪਾਕਿਸਤਾਨ ਦੀ ਹੋਂਦ ਹੀ ਧਰਤੀ ਉਤੋਂ ਮਿਟ ਜਾਵੇਗੀ ਇਸ ਜੰਗ ਤੋਂ ਬਾਅਦ ਦਿੱਲੀ ਤਖਤ ਉੱਤੇ ਖਾਲਸਾ ਰਾਜ ਬੈਠ ਜਾਊਗਾ ਅਤੇ ਇਸ ਤਰ੍ਹਾਂ ਪਾਤ ਵਿੱਚ ਖਾਲਸੇ ਦਾ ਰਾਜ ਆ ਜਾਊਗਾ ਐਸੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ ਸਭ ਰਾਜ ਕੇ ਖਾਣਗੇ ਅਤੇ ਸ਼ਾਂਤੀ ਨਾਲ ਆਪਦਾ ਜੀਵਨ ਬਤੀਤ ਕਰਨਗੇ ਸੋ ਸਾਖੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ ਕਿ ਇਹ ਰਾਜ ਲਗਾਤਾਰ 500 ਸਾਲ ਰਹੂਗਾ ਇਸ ਤਰ੍ਹਾਂ ਖਾਲਸਾ ਪੂਰੀ ਦੁਨੀਆ ਵਿੱਚ ਫੈਲ ਜਾਊਗਾ ਜਿਹੜਾ ਬੰਦਾ ਖਾਲਸਾ ਰਾਜ ਲੈ ਕੇ ਆਊਗਾ ਉਸ ਦਾ ਨਾਮ ਸਾਖੀ ਵਿੱਚ ਦਲੀਪ ਸਿੰਘ ਲਿਖਿਆ ਹੋਇਆ ਹੈ ਦਲੀਪ ਸਿੰਘ ਹੀ ਖਾਲਸਾ ਰਾਜ ਦਾ ਕਮਾਂਡਰ ਹੋਊਗਾ ਅਤੇ ਉਹ ਕਾਬਲ ਤੋਂ ਆਊਗਾ ਅਤੇ ਦਲੀਪ ਸਿੰਘ ਦੇ ਨਾਲ ਬਿਆਨ ਤਪੌਜਾਂ ਹੋਣਗੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਦਿਓ ਵੀਡੀਓ ਤੁਸੀਂ ਵੇਖ ਲਈ ਹੈ ਅਤੇ ਸੋ ਸਾਥੀ ਦੇ ਵਿੱਚ ਜਿਹੜੀਆਂ ਪ੍ਰੈਡਿਕਸ਼ਨਸ ਲਿਖੀ ਲਗੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਜਾਣੀ ਤੋਂ ਉਹਨਾਂ ਵਿਪਾਰੀ ਚੈਨਲ ਨੇ ਦੱਸਿਆ ਕਿ ਦੈਲੀ ਤੇ ਖਾਲਸੇ ਦਾ ਰਾਜ ਜਦੋਂ ਹੋਏਗਾ ਤੇ ਇਹ ਤੋਂ ਪਹਿਲਾਂ ਜਿਹੜਾ ਇੰਦਰਾ ਗਾਂਧੀ ਦੁਬਾਰੈ ਚੈਨਲ ਦੱਸਿਆ ਕਿ ਜਿਹੜਾ ਉਹਨਾਂ ਦਾ ਰਾਜ ਹੋਏਗਾ ਤੇ ਉਹ ਵੀ ਉਹ ਸੋ ਸਾਥੀ ਦੇ ਵਿੱਚ ਕਿਹਾ ਵੈ ਨਾਲ ਹੀ ਬੰਗਲਾਦੇਸ਼ علیحدਾ ਹੋਏਗਾ ਐ ਵੀ ਸੋਸਾਕੀ ਦੇ ਵਿੱਚ ਲਿਖਿਆ ਤੇ ਪਾਕਿਸਤਾਨ ਜਿਹੜਾ ਇੱਕ ਮੁਲਕ ਬਣੇਗਾ ਐ ਵੀ ਸੋਸਾਕੀ ਦੇ ਵਿੱਚ ਲਿਖਿਆ ਦਿੱਤਾ ਹੈ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰੈਡਿਕਸ਼ਨ ਜਿਹੜੀਆਂ ਨੇ ਉਹ ਅੱਗੇ ਵੀ ਮਜ਼ੀਦ ਐ ਸੱਚ ਹੁੰਦੀਆਂ ਨਜ਼ਰ ਆndੀਆਂ ਪਈਆਂ ਨੇ ਨਾਲ ਇੱਥੇ ਆ ਕੀਆ ਗਿਆ ਹੈ ਕਿ ਪਾਕਿਸਤਾਨ ਤੇ ਇੰਡੀਆ ਦੀ ਇੱਕ ਜੰਗ ਹੋਏਗੀ ਜਿਸ ਤੋਂ ਬਾਅਦ ਜਿਹੜਾ ਖਾਲਸੇ ਦਾ ਰਾਜ ਆਏਗਾ Delhi ਤੇ ਤਖਤ ਤੇ ਖਾਲਸਾ ਦਾ ਰਾਜ ਹੋਏਗਾ ਠੀਕ ਹੈ ਤੇ ਇੱਥੇ ਜੀ ਖਾਲਸਾ ਰਾਜ ਦੀ ਗੱਲ ਕਰੀਏ ਤਾਂ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਚੀਜ਼ਾਂ ਲੱਗ ਜਾਣਗੀਆਂ ਹਿਸਟਰੀ ਵੀ ਤੁਸੀਂ ਪੜੋ ਤੇ ਤੁਹਾਨੂੰ ਬਹੁਤ ਸਾਰੀਆਂ ਨੰਨੀਆਂ ਨੰਨੀਆਂ ਚੀਜ਼ਾਂ ਲੱਭਣਗੀਆਂ ਇਹ ਵੀਡੀਓ ਵੇਖ ਕੇ ਕਾਫੀ ਜ਼ਿਆਦਾ ਜਾਣਕਾਰੀ ਹਾਸਿਲ ਹੋਏਗੀ ਆ ਗੁਰੂ ਪ੍ਰੀਤ ਸਿੰਘ ਜੀ ਜਿਨੀਆਂ ਵੀ ਪ੍ਰਡਿਕਸ਼ਨਸ ਨੇ ਅੱਗੇ مزید ਇਹ ਪ੍ਰਡਿਕਸ਼ਨ ਕਦੂ ਬਦੂ ਸੱਚ ਹੋਣ ਜੀਆ ਤੇ ਦੇਖਦੇ ਹਾਂ ਵੈਲ ਜੇ ਤੁਸੀਂ ਕੀ ਕਹੋਗੇ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ ਹੈ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਆਪਣੇ ਯਾਰੋਕੋ ਆਪਣੇ ਚੈਨਲ ਦਾ ਵੀ ਤੁਹਾਡਾ ਰੱਖੇਮਰਾਤਾ ਰਹਿੰਗੇ ਸੱਚੇ ਕਾਲਜ